ਰੀਰੀ ਲੱਲੀ ਪਾਪ ਕਮਾਣੇ, ਪੜ ਅਵਗਣ ਗੁਣ ਵਿਸਰਿਆ।
ਹਾਂ, ਲੱਲੀ ਕਹਿੰਦੇ ਨੇ ਛੋਟੇ ਬੱਚੇ ਨੂੰ, ਲਾਲਾ। ਯੂਪੀ ਦੀ ਬੋਲੀ ਹੈ, ਜਿਹੜੇ ਯੂਪੀ 'ਚ ਰਹੇ ਨੂੰ ਜਾਣਦੇ ਨੇ। ਇਹ ਬੁੱਧੀ ਛੋਟੀ ਹੈ ਸਾਡੀ ਵਿਦਵਾਨਾਂ ਦੀ। ਪੰਡਤ ਨੂੰ ਕਹਿ ਰਹੇ ਨੇ ਪਾਪ ਕਿਉਂ ਕਮਾਉਂਦੀ ਹੈ,
ਰੀਰੀ ਲੱਲੀ ਪਾਪ ਕਮਾਣੇ,
ਇਹ ਤਾਂ ਬਹੁਤ ਜਵਾਕ ਹੈ ਜੇ, ਇਹਨੂੰ ਤਾਂ ਬੋਲਣਾ ਹੀ ਨਹੀਂ ਆਉਂਦਾ ਜੇ। ਜਦ ਨਿਆਣਾ ਬੋਲਣਾ ਸਕਦਾ ਨਾ, ਤੋਤਲਾ ਬੋਲਦਾ, ਇਹ ਤਾਂ ਤੋਤਲੀ ਬੋਲਦੀ ਹੈ, ਸਿੱਧਾ ਲਫ਼ਜ਼ ਮੂੰਹ ਤੋਂ ਨਿਕਲਦਾ ਹੀ ਨਹੀਂ ਇਹਦੇ। ਇਹ ਵਿਆਖਿਆ ਕਿੱਥੇ ਕਰ ਲੂ, ਸੱਚ ਕਿੱਥੇ ਬੋਲ ਲੂ ਅਜੇ, ਇਹ ਸੱਚ ਨੂੰ ਕਿਵੇਂ ਸਮਝਾ ਦੂ, ਇਹਨੂੰ ਬੋਲਣਾ ਹੀ ਨਹੀਂ ਆਉਂਦਾ।
ਰੀਰੀ
ਨਿਆਣਾ ਸਮਝਾ ਦੂ ਕੋਈ ਗੱਲ? ਛੋਟਾ ਬੱਚਾ ਹੋਵੇ ਸਾਲ ਡੇਢ ਸਾਲ ਦਾ, ਉਹਨੂੰ ਕਹਿ ਦਈਏ ਸੁਨੇਹਾ ਦੇ ਦੇਊਗਾ। ਤੇ ਪਰਮੇਸ਼ਰ ਦਾ ਸੁਨੇਹਾ ਇਹ ਵਿਦਵਾਨ ਕਿਵੇਂ ਦੇ ਦਿੰਦੇ ਤੁਹਾਨੂੰ, ਕਨਵੇ ਕਿਵੇਂ ਕਰ ਦੇਣਗੇ? ਇਹ ਕਨਵੇ ਕਰਨਾ ਸੀਗਾ ਮੈਸੇਜ, ਪੜ੍ਹ ਕੇ ਸਮਝ ਕੇ। ਬੋਲਣਾ ਹੀ ਨਹੀਂ ਆਉਂਦਾ, ਉਹਨਾਂ ਦੀ ਜ਼ਬਾਨ ਹੀ ਨਹੀਂ ਉੱਠਦੀ ਅਜੇ। ਉਹ ਤਾਂ ਹਲੇ ਦੁਕਾਨਦਾਰ ਤਾਂ ਸਮਝ, ਇਹ ਤਾਂ ਗੂੰਗੇ ਦੀ ਮਾਂ ਬੱਚੇ ਦੀ ਮਾਂ ਸਮਝ ਲੈਂਦੀ ਹੈ ਵੀ ਇਹ ਕੀ ਕਹਿੰਦਾ, ਇਹ ਦੁਕਾਨਦਾਰ ਸਮਝ ਲੈਂਦਾ ਜਿੱਥੇ ਰੋਜ਼ ਜਾਂਦਾ ਹੋਵੇ ਵੀ ਕੀ ਮੰਗਦਾ।
ਹੂੰ। ਇੱਕ ਤਾਂ
ਵਾਰ ਵਾਰ ਜਾਂਦਾ ਦੁਕਾਨ ਤੇ, ਉਹ ਰੋਜ਼ ਦਾ ਦੁਕਾਨਦਾਰ ਵੀ ਸਮਝ ਲੈਂਦਾ ਵੀ ਇਹ ਕੀ ਮੰਗਦਾ, ਜਾਂ ਫਿਰ ਉਂਗਲੀ ਲਾ ਕੇ ਦੱਸੇ ਆਹ ਚੀਜ਼ ਚਾਹੀਦੀ। ਜੇ ਨਾ ਸਮਝ ਆਵੇ ਕਹਿੰਦੇ ਉਂਗਲੀ ਲਾ ਦੇ, ਤੂੰ ਕੀ ਲੈਣਾ। ਹੁਣ ਉਂਗਲੀ ਦਾ ਤਾਂ ਲਾਵੇ ਜੇ ਨਾ ਕਰਦੀ ਨਾ ਹੋਵੇ, ਉਹ ਤਾਂ ਹੈ ਨਹੀਂ। ਉਂਗਲੀ ਲਾਉਣ ਵਾਲੀ ਤਾਂ ਚੀਜ਼ ਹੈ ਨਹੀਂ, ਬੋਲਣਾ ਇਹਨਾਂ ਨੂੰ ਆਉਂਦਾ ਨਹੀਂ। ਬਣ ਗਏ ਇਹ ਧਰਮ ਦੇ ਠੇਕੇਦਾਰ, ਸਮਝਾਉਣ ਵਾਲੇ ਵਿਦਵਾਨ। ਹੁਣ ਕਿਸ਼ਤੀ ਡੁੱਬਦੀ ਕਿ ਕਿਸ਼ਤੀ ਤਰਦੀ, ਬੇੜੇ ਕਿਵੇਂ ਬੰਨੇ ਲਾ ਦਿੰਦੇ, ਕੀ ਸਮਝਾ ਦਿੰਦੇ ਲੋਕਾਂ ਨੂੰ ਇਹ ਵਿਦਵਾਨਾਂ ਦੇ ਸਿਰ ਤੇ ਛੱਡਤਾ ਤੁਸੀਂ ਧਰਮ। ਉਹ ਆ ਰੀਰੀ ਲੱਲੀ ਨੇ, ਉਹ ਇਹਨਾਂ ਨੂੰ ਕਿਹਾ ਹੋਇਆ
ਰੀਰੀ ਲੱਲੀ ਪਾਪ ਕਮਾਣੇ,
ਪਾਪ ਕਮਾਉਣੇ, ਪਾਪ ਕਮਾਉਣੇ ਹੈ ਮਰਜ਼ੀ ਦੇ ਮਾਲਕ ਨੇ ਉਹ। ਮਨ ਦੀ ਮਰਜ਼ੀ ਇਹਨਾਂ ਜੋ ਖਤਮ ਨਹੀਂ ਹੋਈ, ਹੁਕਮ ਦਾ ਵਿਰੋਧ ਹੈ ਜੋ ਹਟਿਆ ਨਹੀਂ ਅੰਦਰੋਂ, ਭਾਣੇ 'ਚ ਚੱਲਦੇ ਨਹੀਂ। ਭਾਣੇ ਤਾਂ ਪੂਰੀ ਬੁੱਧ ਚੱਲਦੀ ਹੈ, ਪੂਰੀ ਬੁੱਧ ਜਦ ਹੋ ਜਾਂਦੀ ਹੈ ਤਾਂ ਭਾਣਾ ਮਿੱਠਾ ਲੱਗਦਾ, ਪਹਿਲਾਂ ਭਾਣਾ ਨਹੀਂ ਮਿੱਠਾ ਲੱਗਦਾ। ਅਸੀਂ ਕਹਿ ਆ ਭਾਣਾ ਮਿੱਠਾ, ਭਾਣਾ ਮਿੱਠਾ ਮੰਨੋ। ਜਿਉਂ-ਜਿਉਂ ਮੰਨਦੀ ਹੈ ਬੁੱਧ ਤਿਉਂ-ਤਿਉਂ ਪੂਰੀ ਹੁੰਦੀ ਹੈ।
ਸੁਣ ਕੇ ਨਹੀਂ ਬੁੱਧ ਪੂਰੀ ਹੁੰਦੀ, ਮੰਨ ਕੇ ਪੂਰੀ ਹੁੰਦੀ।
ਸੁਣਿਆ ਮੰਨਿਆ।
ਜੜਾਂ 'ਚ ਜਿੰਨਾ ਮਰਜ਼ੀ ਪਾਣੀ ਖੜਾ ਰਹੇ, ਪੌਦੇ ਐ ਨਹੀਂ ਵੀ ਜ਼ਿਆਦਾ ਪਾਣੀ ਜੇ ਹੁਣੇ ਅੰਬ ਲੱਗੇ ਹੋਣਗੇ, ਅੱਜ ਸਾਲ 'ਚ ਅੰਬ ਲਾ ਦਾਂਗੇ ਪਾਣੀ, ਜਿੰਨਾ ਨੇ ਦਸ ਸਾਲ 'ਚ ਪੀਣਾ ਨਾ ਇਕੱਠਾ ਪਾਣੀ ਖੜਾ ਕਰ ਦੋ ਜੀ ਜੜਾਂ 'ਚ, ਸਮਾਂ ਸੁੱਕ ਜੂ ਉਹ। ਇਸ ਕਰਕੇ ਜਿਹੜੇ ਜ਼ਿਆਦਾ ਪਾਠ ਕਰਦੇ ਨੇ ਨਾ, ਪੇਸ਼ੇਵਰ ਹੋ ਗਏ, ਉਹਨਾਂ ਦੇ ਤਾਂ ਪੱਤੇ ਸੁੱਕ ਗਏ, ਸਮਾਂ ਪੱਤੇ ਝੜ ਗਏ ਸੁੱਕ ਕੇ।
ਖੜਾ ਗਿਆ।
ਕਈ ਤਾਂ ਪੇੜੇ ਸੁੱਕ ਗਏ, ਕਈ ਮਾੜੇ ਮੋਟੇ ਪੇੜਾਂ ਜਾਣ, ਜੇ ਪਾਣੀ ਨਿਕਲ ਜਵੇ ਤਾਂ ਸ਼ਾਇਦ ਫੇਰ ਫੁੱਟਿਆ ਹੁਣ ਨਹੀਂ ਗਏ। ਪਾਣੀ ਵਿੱਚ ਖੜੇ ਪੇੜ ਸੁੱਕ ਜਾਂਦੇ ਹੁੰਦੇ ਨੇ। ਇਹ ਗੁਰਦੁਆਰਿਆਂ ਦੇ ਵਿੱਚ ਜਿੱਥੇ ਜ਼ਿਆਦਾ ਪਾਣੀ ਹੈ ਨਾ ਮਾਇਆ ਦਾ, ਸਭ ਸੁੱਕ ਜਾਣਗੇ। ਕਈਆਂ ਦੇ ਸੁੱਕ ਰਹੇ ਨੇ, ਕਈਆਂ ਦੇ ਪੱਤੇ ਝੜ ਚੁੱਕੇ ਨੇ, ਕਈ ਬਿਲਕੁਲ ਹੀ ਸੁੱਕੇ ਨੇ। ਇਹ ਜੀ ਹਾਲਤ ਹੈ।
ਪੜ ਅਵਗੁਣ ਗੁਣ ਵਿਸਰਿਆ।
ਪੜ੍ਹ ਅਵਗੁਣ, ਅਵਗੁਣ ਪੜ੍ਹ ਲੈ, ਇੱਥੇ ਅੱਗੇ ਅਵਗੁਣ ਪੜ੍ਹੇ ਨੇ ਅਸੀਂ। ਆ ਜਿਹੜੇ ਅਵਗੁਣ ਪੜ੍ਹੇ ਨੇ ਇਹਨੂੰ ਅਨਪੜ੍ਹਿਆ ਕਰਨਾ। ਰੀਰੀ ਲੱਲੀ ਨੇ ਵਿਦਵਾਨਾਂ ਨੇ ਔਗਣ ਪੜ੍ਹੇ ਹੋਏ ਨੇ। ਆ ਮੇਰਾ ਪਿਓ ਆ, ਮੇਰੀ ਤਾਂ ਹੀ ਵਿਦਵਾਨ ਪੈਂਦੇ ਨੇ। ਭੱਜ ਭੱਜ ਇਤਿਹਾਸ ਬਿਨਾਂ ਮਰ ਜਾਓਗੇ, ਇਤਿਹਾਸ ਬਿਨਾਂ ਕੌਮਾਂ, ਇਤਿਹਾਸ ਦੇ ਬਿਨਾਂ ਕੌਮਾਂ ਨਹੀਂ ਰਹਿੰਦੀਆਂ। ਇਹਨਾਂ ਨੇ ਕੌਮਾਂ ਰੱਖਣੀਆਂ ਨੇ, ਕੌਮਾਂ ਝਗੜੇ ਦੀ ਜੜ ਨੇ ਸੰਸਾਰ 'ਚ। ਸੰਸਾਰ ਦੇ ਵਿੱਚ ਝਗੜਾ ਕੌਮਾਂ ਦੀ, ਕੌਮਾਂ ਝਗੜੇ ਦੀ ਜੜ ਨੇ। ਜਿੰਨਾ ਚਿਰ ਕੌਮਾਂ ਨੇ ਝਗੜਾ ਮਿਟ ਨਹੀਂ ਸਕਦਾ। ਝਗੜਾ ਕਦ ਮਿਟੂਗਾ? ਇੱਕ ਪਿਤਾ ਇੱਕ ਸਕੇ ਹਮ ਬਾਰਕ। ਕੌਮਾਂ ਇਹ ਗੱਲ ਕਿਵੇਂ ਮੰਨ ਲੈਣਗੀ? ਸਾਰੇ ਵਿਦਵਾਨ ਝਗੜੇ ਦੀ ਜੜ ਨੇ। ਜਿੰਨਾ ਚਿਰ ਇਹਨਾਂ ਤੇ ਡਾਂਗ ਨਹੀਂ ਫਿਰਦੀ,
ਉਹਨਾਂ ਤੇ
ਇਹਨਾਂ ਤੇ ਸੁਹਾਗਾ ਨਹੀਂ ਫਿਰਦਾ, ਓਨਾ ਚਿਰ ਅਮਨ ਨਹੀਂ ਹੋ ਸਕਦਾ ਸੰਸਾਰ 'ਚ ਕਦੇ ਵੀ, ਕਦੇ ਅਮਨ ਨਹੀਂ ਹੋ ਸਕਦਾ। ਜਿਹੜੀ ਗੱਲ ਇਹ ਕਹਿੰਦੇ ਨੇ, ਇਹਨਾਂ ਨੂੰ ਪੁੱਛਿਆ ਜਾਵੇ ਸੰਗਤ ਵਿੱਚ ਵੀ ਦੱਸੋ ਆਹ ਗੱਲ ਜਿਹੜੀ ਤੁਸੀਂ ਕਹਿ ਰਹੇ ਹੋ ਕਿਸ ਬੇਸ ਤੇ ਕਹਿ ਰਹੇ ਹੋ। ਪੁੱਛਣ ਵਾਲਾ ਹੀ ਕੋਈ ਨਹੀਂ।
ਉਹ ਬੈਠ
ਜੋ ਮਰਜ਼ੀ ਬੋਲ ਕੇ ਗੁਰਦੁਆਰੇ ਚਲਿਆ ਜਾਵੇ, ਜੋ ਮਰਜ਼ੀ ਬੋਲ ਕੇ ਕੋਈ ਸਟੇਜ ਤੇ ਚਲਿਆ ਜਾਵੇ, ਜੋ ਮਰਜ਼ੀ ਕਹਿੰਦੇ ਜੀ ਅਭਿਵਿਅਕਤੀ ਦੀ ਛੂਟ ਹੈ। ਵਾਹ ਬਈ ਵਾਹ, ਚੰਗੀ ਗੱਲ ਹੈ। ਅੱਗ ਲਾਉਣ ਦੀ ਛੂਟ ਹੈ,
ਜਾ।
ਜੇ ਅਭਿਵਿਅਕਤੀ ਦੀ ਛੂਟ ਹੈ, ਆਪਣੇ ਵਿਚਾਰ ਦੱਸਣ ਦੀ ਛੂਟ ਹੈ,
ਬੋਲਣ ਦੀ ਆਜ਼ਾਦੀ ਹੈ।
ਫਿਰ ਵਰੁਣ ਗਾਂਧੀ ਨੇ ਜੋ ਕੁਝ ਕਿਹਾ ਠੀਕ ਕਿਹਾ, ਛੂਟ ਹੈ, ਉਹਨੇ ਆਪਣੇ ਵਿਚਾਰ ਦੱਸਤੇ, ਉਹ ਤੇ ਕੇਸ ਕਾਹਦੇ ਬਣਾਉਂਦੇ ਹੋ? ਇੱਕ ਪਾਸੇ ਛੂਟ ਕਹਿੰਦੇ ਹੋ, ਦੂਏ ਪਾਸੇ ਕੇਸ ਬਣਾਉਂਦੇ ਹੋ। ਯਾ ਦੇਖੋ, ਇੱਕ ਕਿਸੇ ਹੱਦ ਤੱਕ ਛੂਟ ਹੈ, ਫਿਰ ਕਿਹੜੀ ਹੱਦ ਤੱਕ ਛੂਟ ਹੈ,
ਹੂੰ ਹੂੰ ਆ ਤਸਲੀਮਾਂ ਨੂੰ ਉਹਦਾ ਹੀ ਬੈਠੇ ਨੇ ਪ੍ਰੋਟੈਕਸ਼ਨ।
ਕਿਹੜੀ ਹੱਦ ਤੱਕ ਛੂਟ ਹੈ? ਸੁਪਰੀਮ ਕੋਰਟ ਦੇ ਜਿੰਨੇ ਜੱਜ ਨੇ ਸਾਰੇ ਪਾਗਲ ਨੇ, ਇਹ ਜਿੰਨੇ ਟੋਟਲ ਵਿਦਵਾਨ ਨੇ ਪਾਗਲ ਨੇ, ਤਾਂ ਨਹੀਂ ਦੇ ਸਭ ਹੁੰਦੇ ਮੁਲਕ ਇਹਨਾਂ ਦੇ, ਦੁਨੀਆ ਨਹੀਂ ਸਾਂਭਣੀ ਇਹਨਾਂ ਤੇ। ਉਹ ਦੂਆ ਜੱਜ ਲਿਆਉਂਦੇ ਨੇ ਹੋਰ ਹੁਕਮ ਕਰ ਦਿੰਦਾ, ਦੂਆ ਲਿਆਉਂਦੇ ਨੇ ਹੁਕਮ ਹੋਰ, ਫਿਰ ਉੱਥੇ ਕੀ ਹੋਈ? ਗੱਲ ਤਾਂ ਮਰਜ਼ੀ ਤੇ ਖੜੀ ਇਹਨਾਂ ਦੀ। ਕਾਨੂੰਨ ਦੀਆਂ ਕਿਤਾਬਾਂ ਇੱਕ ਪਾਸੇ ਰਹਿ ਗਈ, ਕਾਨੂੰਨ ਦੀਆਂ ਕਿਤਾਬਾਂ ਤਾਂ ਉਹੀ ਨੇ ਨਾ ਸਭ ਵਾਸਤੇ, ਫੈਸਲੇ ਆਪਣੇ ਆਪਣੇ ਦਿੰਦੇ ਨੇ। ਬਾਣੀ ਸਾਡੇ ਕੋਲ ਹੈਗੀ ਹੈ, ਮਰਜ਼ੀ ਸਿੱਖਾਂ ਦੀ ਚੱਲਦੀ ਹੈ, ਮਰਜ਼ੀ ਆਪਣੀ ਆਪਣੀ ਚੱਲਦੀ ਹੈ। ਖੰਡਾ ਵੀ ਤਾਂ ਹੀ ਖੜਕਦਾ ਇਹਨਾਂ ਦਾ ਆਪਸ ਵਿੱਚ ਹੀ ਸਿੱਖਾਂ ਦਾ, ਆਪਣੀ ਆਪਣੀਆਂ ਤਲਵਾਰਾਂ ਵੀ ਤਾਂ ਹੀ ਧੋਈ ਫਿਰਦੇ ਨੇ। ਸਵਾਲ ਤਾਂ ਆਇਆ ਸਾਡੇ ਅੰਦਰ ਇਮਾਨਦਾਰੀ ਕਿੰਨੀ ਹੈ। ਇਹ ਇਮਾਨਦਾਰੀ ਹੀ ਨਹੀਂ ਹੈ ਤਾਂ ਬੇਈਮਾਨੀ ਨੂੰ ਤਾਂ ਉਹ ਨਾਸ ਕਰਨ ਦਾ ਕੰਮ ਪਰਮੇਸ਼ਰ ਦਾ ਹੈ। ਉਹ ਬੇਈਮਾਨੀ ਨੂੰ ਜਦ ਵੱਧਦੀ ਹੈ ਉਹ ਨਾਸ ਕਰਦਾ ਹੈ। ਇਹ ਕਿਸੇ ਹੱਦ ਇਹਨੂੰ ਘਟਾਉਣਾ ਉਹਦੀ ਡਿਊਟੀ ਹੈ, ਇਮਾਨ ਦੀ ਡਿਊਟੀ ਹੈ ਬੇਈਮਾਨੀ ਨੂੰ ਘਟਾਉਣਾ, ਗਰਭ ਤੇ ਪ੍ਰਹਾਰ ਕਰਨਾ, ਇਹ ਤਾਂ ਉਹਦੀ ਡਿਊਟੀ ਹੈ। ਪਰਮੇਸ਼ਰ ਤੋਂ ਬਾਗੀ ਹੋ ਕੇ ਅਸੀਂ ਜਿਉਣਾ ਚਾਹੁੰਦੇ ਹਾਂ, ਅਜੀਬ ਗੱਲ ਹੈ। ਉਹ ਤੋਂ ਬਾਗੀ ਹੋ ਕੇ ਕਿਵੇਂ ਜਿਉ ਸਕਦੇ ਹਾਂ, ਕਿਵੇਂ ਜਿੰਦਾ ਰਹਿ ਸਕਦੇ ਹਾਂ? ਇਹਨਾਂ ਨੂੰ ਚਾਹੇ ਨਾ ਪਤਾ ਹੋਵੇ, ਨਾ ਵਿਸ਼ਵਾਸ ਕਰਨ, Gurbani ਤਾਂ ਕਹਿੰਦੀ ਹੈ ਨਾ, ਜਿਹਨੂੰ ਸਾਰੇ ਮੰਨਦੇ ਨੇ ਅੱਜ, ਵੀ ਬਾਣੀ ਸਭ ਤੋਂ ਉੱਚੀ ਚੀਜ਼ ਹੈ, ਬਾਣੀ ਜੋ ਲਿਖਿਆ ਸਭ ਠੀਕ ਹੈ। ਤੇ ਪ੍ਰਭ ਜੂ ਤੂੰ ਮੇਰੇ ਪ੍ਰਾਣ ਆਧਾਰਾ, ਉਹ ਪ੍ਰਾਣਾਂ ਦੇ ਆਧਾਰ ਆ, ਜਿਹੜਾ ਹੈ ਪ੍ਰਾਣਾਂ ਦਾ ਆਧਾਰ ਹੈ, ਉਹਦੇ ਨਾਲ ਟੱਕਰ ਲਾ ਕੇ ਜਿਉਂਦੇ ਰਹਿ ਜਾਓਗੇ ਤੁਸੀਂ। ਟੱਕਰ ਤਾਂ ਉਹਦੇ ਨਾਲ ਲਾਈ ਹੋਈ ਹੈ। ਜੇ ਭਲਾ ਸਾਹ ਲੈਣੇ ਬੰਦ ਕਰ ਦੇਵੇ ਫਿਰ ਕਰੋਗੇ ਤੁਸੀਂ? ਆਕਸੀਜਨ ਨੂੰ ਤੁਸੀਂ ਪੈਦਾ ਕੀਤੀ ਸੀ, ਪਾਣੀ ਅਸੀਂ ਪੈਦਾ ਕੀਤਾ ਇੱਥੇ, ਪਾਣੀ ਉਡਾ ਕੇ ਲੈ ਜਾਵੇ ਇੱਥੋਂ, ਕਹਿ ਕਿੰਨੇ ਦਿਨ ਜੀਵਨ ਰਹਿ ਜੂ ਇੱਥੇ, ਕਿੰਨੇ ਦਿਨ ਰਹਿ ਜੂ ਜੀਵਨ? ਕੁਦਰਤ ਦੇ ਨਾਲ ਟੱਕਰ ਲਾ ਕੇ ਜੀਵਨ ਨਹੀਂ ਬਚਾਇਆ ਜਾ ਸਕਦਾ, ਕੁਦਰਤ ਅਨੁਸਾਰ ਚੱਲ ਕੇ ਹੀ ਜੀਵਨ ਬਚਾਇਆ ਜਾ ਸਕਦਾ। ਜੇ ਜਿਉਂਦੇ ਰਹਿਣਾ ਚਾਹੁੰਦੇ ਨੇ ਲੋਕ ਤਾਂ ਭਾਣੇ ਦੇ ਵਿੱਚ ਰਹਿਣ, ਭਾਣੇ ਵਿੱਚ ਰਹਿਣਾ ਸਿੱਖਣ। ਭਾਣੇ 'ਚ ਰਹਿਣ ਦੇ ਖਾਤਰ ਆਪ ਰਹਿਣ, ਦੂਜਿਆਂ ਨੂੰ ਰੱਖਣ, ਆਪਣੀਆਂ ਮਨਮਰਜ਼ੀਆਂ ਛੱਡ ਦੇਣ। ਮਨਮਰਜ਼ੀਆਂ ਜਿੱਥੇ ਚੱਲਣਗੀਆਂ, ਮੇਰੀ ਮਰਜ਼ੀ ਦਾ ਨਾ ਚਾਹੀਦਾ ਹੈ, ਮੇਰੀ ਮਰਜ਼ੀ ਦਾ ਉਹ ਚਾਹੀਦਾ ਹੈ, ਮੇਰੀ ਮਰਜ਼ੀ ਦਾ ਉਹ ਚਾਹੀਦਾ ਹੈ, ਇਹ ਨਾਸ ਇਹ ਨਾਸਵੰਤ ਚੀਜ਼ ਹੈ। ਇਹ ਇਹਨਾਂ ਦੀ ਸਾਰਿਆਂ ਦੀ ਮੌਤ ਦਾ ਕਾਰਨ ਹੈ ਮਰਜ਼ੀ। ਸਾਰੀਆਂ ਬਿਮਾਰੀਆਂ ਦਾ ਕਾਰਨ ਮਨਮਰਜ਼ੀ ਹੈ। ਮਨਮਰਜ਼ੀ ਦਾ ਟਕਰਾਅ ਪਰਮੇਸ਼ਰ ਦੇ ਭਾਣੇ ਨਾਲ ਹੈ। ਜਿਵੇਂ ਉਹ ਚਲਾਉਂਦਾ ਉਵੇਂ ਚੱਲੋ, ਜੇ ਬਚਣਾ ਨਹੀਂ ਬਚਣਾ ਮੌਜ ਹੈ, ਹੋਰ ਕੋਈ ਇਲਾਜ ਨਹੀਂ ਹੈ ਬਚਣ। ਤੁਸੀਂ ਚਾਹੇ ਐਟਮ ਬੰਬਾਂ ਨੂੰ ਬਚਾਉਣ ਦੇ ਰਾਜ ਫੋੜਨ ਦੇ ਕਰ ਲਓ, ਉਹ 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 ਤੋਂ ਉਲਟ ਹੋਰ ਕੁਝ ਕਰ ਲੈਣਗੇ। ਤੁਸੀਂ ਆਹ ਸਿਸਟਮ ਬਣਾ ਲਏ, ਇਹ ਸਿਸਟਮ ਜਾਮ ਕਰਨ ਵਾਲੇ ਸਿਸਟਮ ਵੀ ਬਣ ਗਏ, ਉਹਨੂੰ ਖੋਲ੍ਹਣ ਵਾਲੇ ਵੀ ਬਣ ਜਾਣਗੇ ਫਿਰ ਜਾਮ ਕੀਤੇ ਹੋਏ ਨੂੰ, ਫਿਰ ਉਦੋਂ ਕਹਾ ਉਹਨੂੰ ਜਾਮ ਕਰਨ ਵਾਲੇ ਬਣ ਜਾਣਗੇ। ਤਾਂ ਦੌੜ ਹੈ, ਇਹਦਾ ਐਂਡ ਕੀ ਹੈ? ਹਥਿਆਰਾਂ ਦੀ ਦੌੜ ਦਾ ਐਂਡ ਕੀ ਹੈ? ਐਂਡ ਮੌਤ। ਐਂਡ ਕੀ? ਐਂਡ ਮੌਤ ਸਭ ਦੀ। ਸ੍ਰਿਸ਼ਟੀ ਦਾ ਐਂਡ ਮੌਤ ਹੈ, ਹੰਕਾਰ ਦਾ ਐਂਡ ਮੌਤ ਹੈ, ਹੋਰ ਕੁਝ ਨਹੀਂ ਹੈ। ਮਰਜ਼ੀ ਦਾ ਐਂਡ ਕੀ ਹੈ? ਮੌਤ। ਕਾਲ ਕੀ ਹੈ? ਕਾਲ ਕਾਲ ਲਿਖਿਆ ਹੈ,
ਕਾਂਖੈ ਘੰਗੈ ਕਾਲ ਭਇਆ।
ਕੰਖ ਹੈ, ਘੱਗਾ ਹੈ। ਸਰੀਰ ਦੀ ਜਿਹੜੀ ਲੋੜ ਹੈ, ਸੰਸਾਰ ਸਰੀਰ ਦੀਆਂ ਲੋੜਾਂ ਨੇ, ਜੇ ਇਹਨੂੰ ਤੁਸੀਂ ਆਕਾਂਖਸ਼ਾਵਾਂ ਬਣਾ ਲਿਆ, ਬਸ ਕਾਲ ਹੈ, ਕਾਲ ਦੇਖੋ ਮੂਹਰੇ, ਫਿਰ ਫਿਰ ਕਾਲ ਹੈ। ਇਹ ਕਾਲ ਹੈ ਸੰਸਾਰ ਦਾ। ਕਹਿੰਦਾ ਇਹਨੂੰ ਆਕਾਂਖਸ਼ਾ ਹੈ, ਮਹੱਤਵ ਆਕਾਂਖਸ਼ੀ ਹੈ, ਮੈਨੂੰ ਕੁਰਸੀ ਮਿਲ ਜਾਵੇ। ਉਹ ਆਕਾਂਖਸ਼ੀ ਜਿਹੜਾ ਲਫ਼ਜ਼ ਵਰਤਦੇ ਨੇ, ਉਹਨੂੰ ਆਕਾਂਖਿਆ ਕਿਹਾ ਹੋਇਆ।
ਗੁਰਮੁਖੀ ਬੋਲੀ ਚ, ਹਿੰਦੀ ਚ ਆਕਾਂਕਸ਼ਾ ਕਹਿੰਦੇ ਨੇ ਇਹਨੂੰ। ਹਾਂਜੀ,
ਰੀਰੀ ਲੱਲੀ ਪਾਪ ਕਮਾਣੇ।
ਆਕਾਂਕਸ਼ਾ ਦਾ ਮਤਲਬ ਹੈ ਪਰਸਨਲ ਇੱਛਾ। ਆਕਾਂਕਸ਼ਾ ਇੱਕ ਦੀ, ਜਿਹੜਾ ਇੱਕ ਹੈ ਪਰਸਨਲ, ਉਹਦੀ ਇੱਛਾ ਨੂੰ ਆਕਾਂਕਸ਼ਾ, ਇੱਕ ਦੀ ਆਸਾ ਆਕਾਂਕਸ਼ਾ। ਮੇਰੀ ਆਕਾਂਕਸ਼ਾ ਕੁਝ ਹੋਰ ਹੈ, ਮੇਰੀ ਇੱਛਾ ਹੋਰ ਹੈ, ਤੁਹਾਡੀ ਤੁਹਾਡੀ ਇੱਛਾ ਤੁਹਾਡੀ ਆਕਾਂਕਸ਼ਾ ਹੈ, ਇਹਨਾਂ ਦੀ ਅੱਡ ਹੈ। ਇਹ ਆਕਾਂਕਸ਼ਾਵਾਂ ਦਾ ਲੜਾਈ ਹੈ। ਸੰਸਾਰ ਦੀ ਲੜਾਈ ਕਾਹਦੀ ਹੈ? ਇਹਨਾਂ ਦੀ ਲੜਾਈ ਹੈ। ਇਲੈਕਸ਼ਨ ਦੇ ਵਿੱਚ ਇਹ ਕੀ ਲੜਾਈ ਹੈ? ਪਾਰਟੀਆਂ ਦੀ ਕਾਹਦੀ ਲੜਾਈ ਹੈ? ਇਹੀ ਲੜਾਈ ਹੈ। ਐਮਐਲਏ ਬਣਨ ਦੀ, ਸਰਪੰਚ ਬਣਨ ਦੀ, ਵਾਰਡ ਦਾ ਮੈਂਬਰ ਬਣਨ ਦੀ, ਮਿਨਿਸਟਰ ਬਣਨ ਦੀ, ਪ੍ਰਾਈਮ ਮਿਨਿਸਟਰ ਬਣਨ ਦੀ, ਵਿਸ਼ਵ ਦੀ ਵੱਡੀ ਪਾਵਰ ਬਣਨ ਦੀ, ਇਹ ਕੀ ਹੈ? ਸਭ ਵੱਡਾ ਬਣਨ ਦੀ ਲੜਾਈ ਆਕਾਂਕਸ਼ਾ ਦੀ ਲੜਾਈ ਹੈ। ਜੇ ਕੋਈ ਛੋਟਾ ਬਣਨ ਲੱਗਦਾ, ਉਹਦੀ ਲੜਾਈ ਖਤਮ ਹੈ। ਜਿੱਦਣ ਛੋਟਾ ਬਣਨ ਲੱਗ ਗਿਆ, ਲੜਾਈ ਖਤਮ। ਪੰਡਤ ਔਰ ਮੁੱਲਾ ਦੋਏ ਵੱਡਾ ਬਣਨ ਦੀ ਲੜਾਈ ਸਿਖਾਉਂਦੇ ਨੇ, ਵੱਡਾ ਬਣਨ ਦੀ ਸਿੱਖਿਆ ਦਿੰਦੇ ਨੇ। ਸਾਡੇ ਕਾਲਜਾਂ ਸਕੂਲਾਂ 'ਚ ਵੱਡਾ ਬਣਾਇਆ ਜਾਂਦਾ, ਉੱਥੇ ਇਹੀ ਪੜ੍ਹਾਈ ਪੜ੍ਹਾਈ ਜਾਂਦੀ ਹੈ, ਜਾਂਦੀ ਹੈ। ਤੇ ਇਹ ਤਾਂ ਨਾਸ ਦੀ ਪੜ੍ਹਾਈ ਹੈ, ਨਾਸ ਹੈ, ਇਹਦੇ ਨਾਲ ਤਾਂ ਨਾਸ ਹੁੰਦਾ। ਆਕਾਂਕਸ਼ਾ ਵਧਾਈ ਜਾਂਦੀ ਹੈ ਉੱਥੇ। ਇਹ ਅਵਿਦਿਆ ਹੈ, ਤਾਂ ਹੀ ਅਵਿਦਿਆ ਕਿਹਾ ਇਹਨੂੰ। ਵਿਦਿਆ ਨਹੀਂ ਹੈ, ਅਵਿਦਿਆ ਹੈ। ਜਿੱਥੇ ਆਕਾਂਕਸ਼ਾ ਤੁਹਾਡੀ ਵਧਾਈ ਜਾਂਦੀ ਹੈ, ਉਹ ਅਵਿਦਿਆ ਹੈ। ਕਾਲਵਸ ਕੀਤਾ ਜਾਂਦਾ ਤੁਹਾਨੂੰ ਉੱਥੇ। ਬੜਾ ਬਣਨ ਦੀ ਇੱਛਾ ਪੈਦਾ ਕੀਤੀ ਹੈ, ਇਹਦਾ ਮਤਲਬ ਅਵਿਦਿਆ। ਹੰਕਾਰ ਵੱਧਦਾ, ਲੋਭ ਵੱਧਦਾ, ਉਹ ਤਾਂ ਅਵਿਦਿਆ। ਮਾਧੋ ਅਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ।
ਵਿਵੇਕ ਦੀ
ਵਿਵੇਕ ਦੀਪ ਇਹਨਾਂ ਦਾ ਤਾਂ ਹੀ ਵਿਵੇਕ ਦੀਪ ਮਲੀਨ ਹੈ ਵਿਦਵਾਨਾਂ ਦਾ ਸਾਰਿਆਂ ਦਾ ਹੀ। ਇੱਥੇ ਪੰਡਤ ਦੀ ਗੱਲ ਚੱਲੂਗੀ ਹੁਣ, ਵਿਦਵਾਨ ਦੀ। ਉਹ ਪੰਡਤ ਕੌਣ ਸੀ? ਬਾਹਮਣ Guru ਹੈ ਜਗਤ ਕਾ।
ਜਗਤ ਕਾ।
ਭਗਤਨ ਕਾ ਕਰਨਾ।
ਭਗਤ ਤਾਂ ਫਿਰ ਗਾਹਾਂ ਨੇ ਨਾ, ਬਾਹਮਣ ਵਿਦਵਾਨ ਹੈ ਨਾ। ਭਗਤ ਜਗਤ ਦੇ ਨਾਲ ਜੁੜਿਆ ਹੋਇਆ ਹੈ, ਜਗਤ ਵਿਦਵਾਨ ਦੇ ਸਿਰ ਤੇ ਖੜਾ ਹੈ, ਜਗਤ ਨੂੰ ਵਿਦਵਾਨ ਚਲਾ ਰਿਹਾ ਹੈ। ਮੂਰਖ ਦੇ ਹੱਥ ਸਟੇਰਿੰਗ ਆ ਗਿਆ।
ਸਾਰੇ ਸੰਸਾਰ ਦਾ।
ਜਗਤ ਦਾ ਸਟੇਰਿੰਗ, ਜਗਤ ਦੇ ਜਹਾਜ਼ ਦਾ ਸਟੇਰਿੰਗ ਮੂਰਖ ਦੇ ਹੱਥ ਹੈ, ਵਿਦਵਾਨ ਦੇ ਹੱਥ ਹੈ। ਨਾਸ ਕਿਉਂ ਨਹੀਂ ਹੋਊਗਾ, ਡੁੱਬੂ ਕਿਉਂ ਨਹੀਂ? ਇਹ ਸਵਾਲ ਹੀ ਨਹੀਂ ਪੈਦਾ ਹੁੰਦਾ ਨਾ ਡੁੱਬੇ।
ਰੀਰੀ ਲੱਲੀ ਪਾਪ ਕਮਾਣੇ, ਪੜ ਅਵਗੁਣ ਗੁਣ ਵਿਸਰਿਆ।
ਆਓ ਔਗਣ ਪੜ੍ਹ ਲੈ, ਔਗਣ ਪੜ੍ਹਾਏ ਜਾਂਦੇ ਨੇ, ਗੁਣ ਵਿਸਰ ਗਏ।
ਗੁਣ ਵਿਸਰਿਆ,
ਕਿਹੜੇ ਗੁਣ ਵਿਸਰ ਗਏ? ਨਾ ਕੋਈ ਬੈਰੀ ਨਾ ਹੈ ਬਗਾਨਾ, ਵਿਸਰ ਗਿਆ ਗੁਣ। ਨਿਵੇ ਸੋ ਗੌਰਾ ਹੋਏ, ਵਿਸਰ ਗਿਆ ਗੁਣ।
ਵਿਸਰ ਗਿਆ ਗੁਣ।
ਹਮ ਨਹੀਂ ਚੰਗੇ
ਬੁਰਾ ਨਹੀਂ ਕੋਈ।
ਬੁਰਾ ਨਹੀਂ ਕੋਏ, ਵਿਸਰ ਗਿਆ ਗੁਣ। ਇੱਕ ਪਿਤਾ ਇੱਕ ਕੇ ਹਮ ਬਾਰਕ, ਵਿਸਰ ਗਿਆ ਗੁਣ। ਸਾਰੇ ਗੁਣ ਵਿਸਰ ਗਏ। ਨਿਰਭੈ ਨਹੀਂ ਰਿਹਾ, ਹਰੇਕ ਤੋਂ ਭੈ ਲੱਗਦੀ ਹੈ, ਇੱਕ ਨੂੰ ਦੂਏ ਤੋਂ ਭੈ ਲੱਗਦੀ ਹੈ, ਕਿਸੇ ਤੋਂ ਕੋਈ ਇਤਬਾਰ ਨਹੀਂ ਕਰ ਰਿਹਾ। ਪਾਕਿਸਤਾਨ ਹਿੰਦੁਸਤਾਨ ਤੇ ਇਤਬਾਰ ਨਹੀਂ ਕਰ ਰਿਹਾ, ਹਿੰਦੁਸਤਾਨ ਪਾਕ ਪਾਕਿਸਤਾਨ ਤੇ ਨਹੀਂ ਇਤਬਾਰ ਕਰ ਰਿਹਾ। ਦੁਸ਼ਮਣ ਲੱਗਦਾ ਇੱਕ ਦੂਏ, ਇੱਕ ਦੂਏ ਨੂੰ ਦੁਸ਼ਮਣ ਲੱਗਦੇ ਨੇ। ਇਹ ਪੜ੍ਹਾਈ 'ਚ ਸੁੱਖ ਹੈ, ਇਹ ਸੁੱਖ ਵਾਲਾ ਰਸਤਾ ਹੈ। ਗੋਲੀਆਂ ਖਾਧੀਆਂ ਮੈਨੂੰ ਨੀਂਦ ਨਹੀਂ ਆਉਂਦੀ, ਇਹਨਾਂ ਨੇ ਪਹਿਰੇਦਾਰ ਰੱਖੇ ਹੋਏ ਨੇ, ਫਿਰ ਵੀ ਖਤਰਾ ਮਾਰ ਦੇਣਗੇ। ਕਿਹੜੇ ਰਾਹ ਪੈ ਗਏ? ਆਹੀ ਰਾਹ ਹੈ, ਹੋਰ ਕੋਈ ਨਹੀਂ। ਆ ਸਾਹਮਣੇ ਹੀ ਹੈ ਸਾਡੇ ਹੋ ਰਿਹਾ ਜੋ ਕੁਝ ਹੋ ਰਿਹਾ। ਇਹ ਸਿਆਣਪ ਦਾ ਰਾਹ ਹੈ। ਪੜ੍ਹੇ ਲਿਖੇ ਤਾਂ ਬਹੁਤ ਨੇ, ਬਹੁਤ ਕਿਤਾਬਾਂ ਨੇ, ਦਸ ਦਸ ਹਜ਼ਾਰ ਕਿਤਾਬ ਹੈ, ਚਾਰ ਚਾਰ ਹਜ਼ਾਰ ਕਿਤਾਬ ਹੈ ਇਹਨਾਂ ਕੋਲ। ਕਿਹੜਾ ਰਾਹ ਹੈ? ਵਿਦਵਾਨਾਂ ਵਾਲਾ ਰਾਹ ਹੈ ਸਾਰਾ, ਇਹਨਾਂ ਦਾ ਹੀ ਪੈਦਾ ਕੀਤਾ ਹੋਇਆ। ਇਹ ਮੂਰਖਾਂ ਦਾ ਰਾਹ ਹੈ। ਜਿੰਨਾ ਚਿਰ ਭੈ ਹੈ ਓਨਾ ਚਿਰ ਭਗਤੀ ਕਿਵੇਂ ਹੋ ਜੂ? ਸੰਸਾਰੀ ਭੈ, ਹੁਕਮ ਦੀ ਤਾਂ ਭੈ ਹੈ ਨਹੀਂ, ਭਾਣੇ ਦੀ ਤਾਂ ਭੈ ਹੈ ਨਹੀਂ, ਪਰਮੇਸ਼ਰ ਦੀ ਤਾਂ ਭੈ ਹੈ ਉਹ ਨਹੀਂ ਕਿਸੇ ਨੂੰ। ਭੈ ਤਾਂ ਹੈਗੀ ਉਹ ਜਿਹੜੇ ਅੱਤਵਾਦੀਆਂ ਦੀ, ਕਿਸੇ ਨੂੰ, ਕਿਸੇ ਦੀ, ਕਿਸੇ ਨੂੰ, ਕਿਸੇ ਦੀ। ਪਰ ਰੱਬ ਦਾ, ਜੇ ਰੱਬ ਦਾ ਡਰ ਹੋਵੇ ਤਾਂ ਇਹ ਕਹਿਣਾ ਵੀ ਉਹ ਤੇ ਹੁਕਮ ਬਿਨਾਂ ਮਾਰੇ ਨਹੀਂ ਸਕਦਾ ਕੋਈ, ਫਿਰ ਕੀ ਲੋੜ ਹੈ ਰੱਖਣ ਦੀ ਕਿਸੇ ਨੂੰ? ਭਰੋਸਾ ਹੀ ਹੈ ਨਹੀਂ। ਕਰਮ ਬਹੁਤ ਚੰਗੇ ਕੀਤੇ ਹਨ ਨਾ, ਭਰੋਸਾ ਤਾਂ ਨਹੀਂ ਹੈ। ਜੋ ਮੈਂ ਕੀਆ ਸੋ ਮੈਂ ਪਾਇਆ, ਜੋ ਵਿਦਵਾਨਾਂ ਨੇ ਕੀਤਾ ਉਹ ਪਾ ਰਹੇ ਨੇ।
ਸੋ ਮੈਂ ਪਾਇਆ
ਦੋਸ ਨਤੀਜਾ ਅਵਰ ਜਨੋ।
ਅਵਰ ਜਨ।
ਕੁਦਰਤ ਨੇ ਕੁਝ ਨਹੀਂ ਕੀਤਾ, ਇਹਨਾਂ ਦਾ ਆਪਣਾ ਹੀ ਕੀਤਾ ਹੋਇਆ, ਆਪਣੇ ਜਾਲ ਚ ਆਪੇ ਫਸ ਗਈ ਦੁਨੀਆ। ਦੁਨੀਆ ਦੇ ਵਿਦਵਾਨ, ਦੁਨੀਆ ਦੇ ਸਿਆਣੇ ਆਪਣੇ ਜਾਲ ਚ ਆਪੇ ਫਸ ਗਏ। ਇਹ ਸਾਰੇ ਸਿਆਸਤਦਾਨ ਆਪਣੇ ਤਾਣੇ ਬਾਣੇ ਚ ਫਸੇ ਹੋਏ ਨੇ। ਜਿਹੜੇ ਬਾਹਰ ਬੈਠੇ ਨੇ ਉਹਨਾਂ ਨੂੰ ਕੋਈ ਰੌਲਾ ਨਹੀਂ। ਸੰਤ ਵੀ ਫਸੇ ਨੇ ਜਿਹੜੇ ਇਹਨਾਂ ਨਾਲ ਲੱਗੇ ਹੋਏ ਨੇ ਤਾਣੇ ਬਾਣੇ 'ਚ। ਉਹੀ ਸੰਤ ਫਸਦੇ ਨੇ ਜਿਹੜੇ ਇਹਨਾਂ ਦੇ ਕੋਲ ਬਹਿੰਦੇ ਨੇ, ਇਹਨਾਂ ਦੀ ਸੁਣਦੇ ਨੇ। ਜਿਨ੍ਹਾਂ ਨੂੰ ਸਿਆਸਤਦਾਨ ਚੰਗੇ ਲੱਗਦੇ ਨੇ, ਸਿਆਸਤਦਾਨ ਦੀ ਨਿੰਦਿਆ ਨਹੀਂ ਕਰ ਸਕਦੇ, ਸਿਆਸਤਦਾਨ ਦੇ ਖਿਲਾਫ ਨਹੀਂ ਬੋਲ ਸਕਦੇ। ਸਿਆਸਤ ਦਾ ਉਹ ਇਹਨਾਂ ਵਰਗਾ ਹੀ ਨੇ, ਚੋਲਾ ਹੀ ਬਦਲਿਆ ਹੋਇਆ। ਪੈਸਾ ਹੀ ਉਹਨਾਂ ਨੂੰ ਚਾਹੀਦਾ, ਪੈਸਾ ਹੀ ਉਹਨਾਂ ਨੂੰ ਚਾਹੀਦਾ।
ਮਨ ਐਸਾ ਲੇਖਾ ਤੂੰ ਕੀ ਪੜਿਆ, ਲੇਖਾ ਦੇਣਾ ਤੇਰੇ ਸਿਰ ਰਹਿਆ।
ਕਿਹੜਾ ਲੇਖਾ ਪੜ੍ਹ ਲਿਆ ਮਨ ਨੂੰ ਕਹਿੰਦੇ ਆਪਣੇ ਨੂੰ ਤਾਂ ਪੰਡਤ ਤੋਂ ਤੋਂ ਕਿਹੜਾ ਲੇਖਾ ਪੜ੍ਹ ਲਿਆ? ਧੰਨ ਧੰਨ ਰਾਜਾ ਜਨਕ ਹੈ ਪੜ੍ਹਾਤਾ ਲੇਖਾ, ਜਨ ਸਿਮਰਨ ਕੀਏ ਵਿਵੇਕ,
ਅਨੇਕ
ਇੱਕ ਘੜੀ ਕੇ ਸਿਮਰਨ ਨੇ ਪਾਪੀ ਤਰੇ ਅਨੇਕ। ਸਿਮਰਨ ਕਹਿੰਦੇ ਜਨਕ ਨੇ ਕੀਤਾ, ਪਾਪੀ ਹੋਰ ਛੁੱਟ ਗਏ। ਕਿਵੇਂ ਛੁੱਟ ਜਾਣਗੇ? Gurmat ਦੇ ਖਿਲਾਫ ਹੈ ਗੱਲ। ਪਾਣੀ ਮੈਂ ਪੀ ਲਾਂ, ਸਾਰੇ ਸੰਸਾਰ ਦੀ ਪਿਆਸ ਦੂਰ ਹੋ ਜਾਏ, ਇਹ ਕਿਵੇਂ ਹੋ ਜੂ ਬਈ? ਰਾਜੇ ਨੂੰ ਪਾਣੀ ਪਿਲਾ ਦੋ, ਪਰਜਾ ਨੂੰ ਪਿਆਸ ਨਹੀਂ ਲੱਗੂ। ਜੇ ਰਾਜਾ ਪਾਣੀ ਪੀ ਲਵੇ ਵੀ ਪਰਜਾ ਨੂੰ ਚਾਹ ਲੱਗੂ ਹੀ ਨਹੀਂ, ਇਹ ਕਿਵੇਂ ਹੋ ਜੂ? ਆ ਪੜ੍ਹਾਈ ਪੜ੍ਹਾਈ ਹੋਈ ਸੀ ਪੰਡਤ ਦੀ, ਠੀਕ ਹੈ ਇਹ ਗੱਲ?
ਭਾਈ ਗੁਰਦਾਸ ਦੀਆਂ ਵਾਰਾਂ ਨੇ।
ਭਾਈ ਗੁਰਦਾਸ ਦੀ ਵਾਰਾਂ ਨੇ, ਵਿਦਵਾਨਾਂ ਨੇ ਮੰਨੀ ਹੋਈਆਂ ਨੇ। ਵਾਰਾਂ ਚ ਹੈ ਵੀ ਕਿ ਨਹੀਂ? ਮੈਂ ਤਾਂ ਪੜ੍ਹਿਆ ਨਹੀਂ ਉਹ ਚ ਹੈਗਾ।
ਸ਼ਾਇਦ ਹੈਗਾ, ਸ਼ਾਇਦ ਪਤਾ ਨਹੀਂ, ਕਨਫਰਮ ਨਹੀਂ, ਕਨਫਰਮ ਨਹੀਂ।
ਜੇ ਤੁਸੀਂ ਕਹਿੰਦੇ ਹੋ ਹੈਗਾ ਤਾਂ ਹੋਊਗਾ, ਪਰ ਹੋਰ ਕਹਿੰਦੇ ਤਾਂ ਸੁਣੇ ਨੇ ਆਮ ਗੱਲ, ਆਮ ਪ੍ਰਚਲਿਤ ਹੈ ਪ੍ਰਚਾਰ।
ਚਲੋ ਪ੍ਰਚਲਿਤ ਤਾਂ ਹੈਗਾ ਨਾ ਪ੍ਰਚਾਰ 'ਚ, ਪ੍ਰਚਾਰ ਦੇ ਵਿੱਚ ਪ੍ਰਚਲਿਤ ਤਾਂ ਹੈ।
ਮੈਂ ਤਾਂ ਪੰਡਤ ਦੀ ਗੱਲ ਕਰਦਾ, ਪੰਡਤ ਦਾ ਦੇ ਮੂੰਹੋਂ ਸੁਣਿਆ ਹੋਇਆ ਰਾਜੇ ਜਨਕ ਦੀ ਗੱਲ ਪੰਡਤ ਦੇ ਪ੍ਰਚਾਰ ਕਰਦੇ ਵੀ ਅਠਾਰਾਂ ਉਹਨੇ ਉਹ ਜਿਹੜੇ ਸੀ ਨਰਕ ਖਤਮ ਕਰਤੇ, ਇਹ ਕਰਤਾ, ਉਹ ਕਰਤਾ।
ਉਹ ਚੱਲਦਾ ਪਉ ਸੰਗ ਪਾਪ ਨ ਪੁੱਜਣੀ।
ਹਾਂ, Gurbani ਦਾ ਗੱਲ ਮੰਨਦੀ ਨਹੀਂ। ਤੁਸੀਂ ਇਹ ਗੱਲ ਦਾ ਪ੍ਰਚਾਰ ਕੀਤਾ, ਕਿਉਂ ਕੀਤਾ? ਅਸਲ ਦੇ ਵਿੱਚ ਬਲੈਕਮੇਲਿੰਗ ਕਰਨੀ ਸੀ, ਕਰ ਲਈ। ਮਾਇਆ ਚਾਹੀਦੀ ਸੀ, ਮਾਇਆ ਦੀ ਭੁੱਖ ਪੂਰੀ ਕਰਨੀ ਸੀ ਇਹਨਾਂ ਨੇ। ਮਾਇਆ ਧਾਰੀਆਂ ਕੋਲ ਹੈ ਪ੍ਰਚਾਰ ਹੁਣ। ਮਾਇਆ ਧਾਰੀ ਤਾਂ ਤੰਨਾ ਬੋਲਾ ਹੁੰਦਾ, ਮਾਇਆ ਧਾਰੀ ਤੰਨਾ ਬੋਲਾ ਹੈ। ਇਸ ਕਰਕੇ ਹੁਣ ਸਾਰੇ ਸਿੱਖ, ਚਾਹੇ ਉੱਤੇ ਤੇ ਲੈ ਕੇ ਥੱਲੇ ਤੱਕ ਜਿੰਨਿਆਂ ਦੇ ਕੋਲ ਪ੍ਰਚਾਰ ਦਾ ਹੈ, ਅੰਨੇ ਬੋਲੇ ਹੋਏ ਹੋਏ ਨੇ। ਜਿਹੜੇ ਅੰਨੇ ਬੋਲੇ ਨਹੀਂ, ਉਹ ਚੁੱਪ ਕਰਕੇ ਬੈਠੇ ਹੋਏ ਨੇ। ਉਹ ਚੁੱਪ ਕਰਕੇ ਬੈਠੇ ਹੋਏ ਨੇ, ਉਹ ਖੋਜ ਰਹੇ ਨੇ, ਦੇਖ ਰਹੇ ਨੇ ਗੱਲ ਕੀ ਹੈ। ਜੇ ਗੱਲ ਕਿਤੇ ਵੀ ਕਰ ਰਹੇ ਨੇ, ਉਹ ਥੋੜੇ ਜਿਹੇ ਏਰੀਆ 'ਚ ਹਾਲੇ ਟੈਸਟ ਕਰਕੇ ਦੇਖਦੇ ਨੇ ਦਵਾਈ। ਜਿਹੜੀ ਦਵਾਈ ਨਵੀਂ ਬਣਦੀ ਹੈ, ਪਹਿਲਾਂ ਕੁਝ ਬੰਦਿਆਂ ਤੇ ਆਪਣੇ ਟੈਸਟ ਕਰਕੇ ਦੇਖੀ ਦੀ ਹੈ।
ਪਸੰਦ ਕਰਦੇ।
ਚੂਹਿਆਂ ਤੇ ਟੈਸਟ ਕਰੀ ਦੀ ਹੈ, ਕੋਈ ਕੁੱਤਿਆਂ ਤੇ ਟੈਸਟ ਕਰਦਾ, ਕੋਈ ਬਿੱਲੀਆਂ ਤੇ ਟੈਸਟ ਕਰਦਾ। ਫਿਰ ਜੇ ਉੱਥੇ ਠੀਕ ਆ ਜਾਏ, ਫਿਰ ਆਦਮੀਆਂ ਤੇ ਟੈਸਟ ਹੁੰਦੀ ਹੈ। ਜਦ ਕਾਮਯਾਬ ਹੋ ਜਾਏ, ਉਹਦੇ ਸਾਈਡ ਇਫੈਕਟ ਦੇਖੇ ਜਾਂਦੇ ਨੇ, ਫਿਰ ਉਹ ਮਾਰਕੀਟ 'ਚ ਲਿਆਈ ਜਾਂਦੀ ਹੈ। ਮਾਰਕੀਟ 'ਚ ਲਿਆਉਣ ਤੋਂ ਪਹਿਲਾਂ ਪਹਿਲਾਂ ਬੜੇ ਟੈਸਟ ਕਰਨੇ ਪੈਂਦੇ ਨੇ। ਸਿਆਣੇ ਆਦਮੀ ਨੇ ਜਿਹੜੇ ਹੋਏ ਕਰਦੇ ਨੇ, ਨੀਮ ਹਕੀਮ ਪਹਿਲੇ ਠੋਕ ਦਿੰਦੇ ਨੇ ਟੀਕੇ, ਕੁਝ ਮਰ ਜਾਂਦੇ ਨੇ, ਕੋਈ ਦੇ ਅੰਗ ਪੈਰ ਹੋ ਜਾਂਦੇ ਨੇ, ਕਿਸੇ ਦਾ ਕੁਝ ਹੋ ਜਾਂਦਾ, ਕਿਸੇ ਦਾ ਕੁਝ ਹੋ ਜਾਂਦਾ। ਉੱਤਰ ਮਾਲੇ ਵਾਲੇ ਵਰਗੇ ਨੀਮ ਹਕੀਮ, ਦਵਾਈ ਪੁਰਾਣੀ ਹੁੰਦੀ ਹੈ, ਸੀਸੀ ਨਵੀਂ ਹੁੰਦੀ ਹੈ। ਲੈਵਲ ਪੁਰਾਣੀ ਦਵਾਈ ਨੂੰ ਨਵੇਂ ਪੈਕ ਪੈਕਿੰਗ ਨਵਾਂ ਕਰਕੇ ਦਿੰਦੇ ਨੇ। ਉਹਨਾਂ ਨੇ ਪੈਕਿੰਗ ਤਾਂ ਨਿਹੰਗ ਸਿੰਘ ਦਾ ਬਣਿਆ ਹੋਇਆ, ਦਵਾਈ ਕੋਈ ਪੁਰਾਣੀ ਹੈ ਜਿਹਦੇ ਖਿਲਾਫ ਬਾਣੀ ਕਰਦੀ ਹੈ। ਪੈਕਿੰਗ ਉਹਨੇ ਹੋਰ ਬਣਾ ਲਿਆ
ਕਿਵੇਂ ਜੀ?
ਤਰਮਾਲੇ ਵਾਲੇ ਨੇ, ਨਿਹੰਗ ਸਿੰਘ। ਉਹ ਜੋਗ ਮਤ ਦੇ ਰਿਹਾ ਤੋੜ ਮਰੋੜ ਕੇ, ਕਬੀਰ ਦੀਆਂ ਪੰਕਤੀਆਂ ਲਾ ਕੇ, ਥੋੜਾ ਜਿਹਾ ਵਿੱਚ ਕਰਨਾ ਪੈਂਦਾ ਨਾ। ਉਹਨੇ ਕਹਿਤਾ ਆਪਣੇ, ਉਹ ਚਲੀ ਗਈ ਗੱਲ ਜਥੇਦਾਰ ਕੋ, ਵੇਦਾਂਤੀ ਕੋ। ਵੇਦਾਂਤੀ ਸਿਆਣਾ ਸੀ, ਵੇਦਾਂਤੀ ਨੇ ਸਾਰਿਆਂ ਨੂੰ ਸਿਆਣਾ ਸੀ, Gurmat ਸਾਰਿਆਂ ਨੂੰ ਇਹਨਾਂ ਨਾਲੋਂ ਜ਼ਿਆਦਾ ਜਾਣਦਾ ਸੀ ਜਿਹੜੇ ਹੁਣ ਨੇ ਸਾਰਿਆਂ ਨੂੰ, ਉਹਨੂੰ ਸੋਝੀ ਜ਼ਿਆਦਾ ਸੀ। ਉਹ ਫੇਰ ਵੀ ਕਿਸੇ ਟਕਸਾਲ 'ਚ ਪੜ੍ਹਿਆ ਹੋਇਆ ਸੀ। ਪੜ੍ਹਿਆ ਤਾਂ ਗੁਰਬਚਨ ਸਿੰਘ ਵੀ ਟਕਸਾਲ 'ਚ ਹੈ, ਪਰ ਗੁਰਬਚਨ ਤੁਹਾਨੂੰ ਬਹੁਤ ਜ਼ਿਆਦਾ ਸੀ, ਉਹ ਅੱਗੇ ਸੀ। ਉਹ ਮਿਹਨਤ ਵੀ ਕਰਦਾ ਰਿਹਾ।